ਡੇੜਾ ਬਾਬਾ ਨਾਨਕ ਕੋਰੀਡੋਰ ਤੇ ਭਿਆਨਕ ਹਾਸਾ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਕਾਰ ਦੇ ਵਿੱਚ ਸਵਾਰ ਦੋ ਨੌਜਾਨ ਜ਼ਖਮੀ ਹੋ ਗਏ ਨਾ ਮੌਕੇ ਤੇ ਮੌਜੂਦ ਲੜਕੀ ਨੇ ਦੱਸਿਆ ਕਿ ਕੋਰੀਡੋਰ ਵਾਲੇ ਪਾਸਿਓਂ ਕਾਫੀ ਤੇਜ਼ ਰਫ਼ਤਾਰ ਦੇ ਨਾਲ ਕਾਰ ਆ ਰਹੀ ਸੀ ਜਿਹੜੀ ਉਹਨਾਂ ਕੋਲ ਸੰਭ ਹੀ ਨਹੀਂ ਗਈ ਤੇ ਉਹ ਪਲਟ ਗਈ ਜਿਸ ਵਿੱਚ ਦੋ ਨੌਜਾਨ ਜ਼ਖਮੀ ਸਨ ਜਿਨ੍ਹਾਂ ਨੂੰ ਡੇੜਾ ਬਾਬਾ ਨਾਨਕ ਦੇ ਸਿਲੋ ਹਸਪਤਲ ਦਾਖਲ ਕਰਵਾਇਆ ਗਿਆ ਸਿਲੋ ਹਸਪਤਲ ਦੀ ਮੈਡਮ ਡਾਕਟਰ ਨਾਲ ਐਕਸੀਡੈਂਟ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਦੋ ਨੌਜਵਾਨ ਲੜਕੇ ਜ਼ਖਮੀ ਸਾਡੇ ਕੋਲ ਆਏ ਸਨ ਜਿਨ੍ਹਾਂ ਨੂੰ ਅਸੀਂ 108 ਐਂਬੂਲੈਂਸ ਰਾਹੀਂ ਗੁਰਦਾਸਪੁਰ ਰੈਫਰ ਕਰ ਦਿੱਤਾ ਗਿਆ। ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਰ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾਂ ਰੋਡ ਢਾੜੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਭਾਈ ਇਹ ਕੀ ਗੱਲ ਹੋਈ ਅੱਜ? ਕਿ ਮੇਰਾ ਸਾਰੇ ਗੱਡੀ ਲੈ ਕੇ ਆਇਆ। ਦੋ ਹੀ ਮੁੱਦੇ ਵਿੱਚ ਇੱਕ ਨਾਲ ਇਹ ਦੋਸਤੀ ਪਤਾ ਨਹੀਂ ਸਾਨੂੰ ਤਾਂ ਪਤਾ ਨਹੀਂ ਕਿ ਕਿਹੜੇ ਵਾਲੇ ਨੇ ਇੱਥੇ ਆ ਗਏ ਨੇ। ਦੋਵੇਂ ਦਾ ਮੁਲਾਕਾਤ ਕਰ ਰਹੇ ਨੇ। 3-4 ਘੰਟੇ ਬਾਅਦ ਪਹੁੰਚਾ ਰਿਹਾ। ਤੇ ਅਸੀਂ ਆਣ ਕੇ ਵੇਖਿਆ ਜੇ ਜੁੜੀ ਮੈਥ ਹੋਈ। ਜੀ ਆਪਣਾ ਪਲਣਾ ਮਸਕਾਨ ਜੀ ਪਿੰਡ ਕਿਹੜਾ ਪੱਕ ਪਿੰਡ ਪੱਕਾ 440 ਹਾਂ ਹੁਣ ਇੱਕ ਜ਼ਬਰਦਸਤ ਹੋਇਆ ਇਹ ਆਂਡੇ ਸੀ ਕੋਰੀਡੋਰ ਵੱਲੋਂ ਇਹਨਾਂ ਨੂੰ ਪਤਾ ਇਹਨਾਂ ਨੇ ਕੁਝ ਖਾਦਾ ਅਜ ਨਹੀਂ ਖਾਦਾ ਇਹਨਾਂ ਨੇ ਬ੍ਰੇਕ ਬ੍ਰੇਕਾਂ ਇਹਨਾਂ ਕੋ ਲੱਗ ਨਹੀਂ ਡਈਆਂ ਇਹਨਾਂ ਨੇ ਇੱਥੇ ਲਿਆ ਖਲਾਰੀ ਇਹਨਾਂ ਖਲੋਤੀ ਨਹੀਂ ਇਹਨਾਂ ਨੇ ਮੁੜ ਕੇ ਸਾਈਡ ਮਾਰੀ ਇਹਨਾਂ ਨੇ ਮੁੜ ਕੇ ਗੱਡੀ ਵੀ ਮੋੜੀ ਇਹਨਾਂ ਕੋ ਨਹੀਂ ਮੋੜੀ ਇਹਨਾਂ ਨੇ ਗੱਡੀ ਟਪਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਕੋ ਗੱਡੀ ਤੋਂ ਆਹੀ ਗਟੋ ਵਿੱਚ ਨਿਕਲੀ ਨਹੀਂ ਇਹਨਾਂ ਨੇ ਫੇਰ ਗੱਡੀ ਕੀਤੀ ਤੇ ਉਹ ਪਲਟ ਗਈ ਫਿਰ ਉਹ ਥੰਬੇ ਨਾਲ ਵੱਜੇ ਤੇ ਭਾਜੀ ਤੇ ਫਿਰ ਉਹਨਾਂ ਕੋ ਗੱਡੀ ਉਹ ਥੰਬਾ ਇਹਨਾਂ ਦੀ ਗੱਡੀ ਤੇ ਡੇਗ ਗਿਆ ਤੇ ਉਹਦੇ ਨਾਲ ਪਲਟ ਗਈ ਇੱਕ ਭਾਈ ਜਿਹੜੇ ਇੱਧਰ ਬੈਠੇ ਪਰ ਇੱਧਰਲੀ ਸਾਈਡ ਤੇ ਉਹ ਤੇ ਬਚ ਗਏ ਉਹਨਾਂ ਕੋ ਹੌਲੀ-ਹੌਲੀ ਨਿਕਲ ਗਏ ਉਹਨਾਂ ਸਿਰ ਪਾਟਾ ਥੋੜਾ ਜਿਹਾ ਉਹਨਾਂ ਕੋ ਗੱਡੀ ਵਿੱਚ ਸਵਾਰ ਸੀਗੇ ਇਹ ਦੋ ਜਣੇ ਸੀ ਇਹ ਗੱਡੀ ਕਿੱਧਰੋਂ ਆ ਰਹੀ ਸੀ ਇਹ ਗੱਡੀ ਐਸਾਈਡੋਂ ਆ ਰਹੀ ਆਹ ਕੋਰੀ ਟੋਰ ਬਲੇ ਬਣੋ ਹਾਂਜੀ ਇੱਧਰ ਆਂਡੀ ਸੀ ਇੱਥੇ ਆਣ ਕੇ ਹੋਇਆ ਇਦਾਂ ਤੇ ਤੁਸੀਂ ਹਾਂਜੀ ਮੈਂ ਮੈਂ ਆਵਾਜ਼ ਮਾਰੀ ਪਰ ਕਿਸੇ ਨੇ ਸੁਣੀ ਨਹੀਂ ਤੇ ਕੋਈ ਖਲਾਉਣ ਨਹੀਂ ਸੀ ਡਿਆ ਫਿਰ ਉੱਥੇ ਅੰਕਲ ਖਲੋਤੇ ਸੀ ਤੇ ਮੈਂ ਅੰਕਲ ਨੂੰ ਕਿਹਾ ਤੁਸੀਂ ਖਲਾਰੋ ਫਿਰ ਉਧਰੋਂ ਅੰਕਲ ਇਧਰੋਂ ਗੱਡੀ ਜਾਂਦੀ ਉਧਰ ਨੂੰ ਫਿਰ ਉਹਨਾਂ ਨੇ ਖਲਾ ਰਿਆ ਤੇ ਫਿਰ ਉਹਨਾਂ ਨੂੰ ਪਤਾ ਲੱਗਾ ਫਿਰ ਇੱਥੇ ਮੌਕੇ ਤੇ ਉਹ ਆਏ ਤੇ ਫਿਰ ਉਹਨਾਂ ਨੇ ਇੱਕ ਜਣਾ ਤੇ ਨਿਕਲ ਗਿਆ ਇਧਰਲੇ ਪਾਸੇ ਜਿਹੜਾ ਬੈਠਾ ਜਿਹੜਾ ਡਰਾਈਵਰ ਭਾਜੀ ਨਾ ਗੱਡੀ ਪਲਟ ਗਈ ਉਹ ਉਹਨਾਂ ਦੇ ਉੱਤੇ ਸਾਰੇ ਸ਼ੀਸ਼ੇ ਛੁਰੇ ਵਾਦ ਗਏ ਐਮਬੂਲੈਂਸ ਐਮਬੂਲੈਂਸ ਤੇ ਆਈ ਨਹੀਂ ਸੀ ਨਾ ਹਾਂਜੀ ਐਮਬੂਲੈਂਸ ਨਹੀਂ ਆਈ ਫਿਰ ਅੰਕਲ ਫੌਜੀ ਦੀ ਗੱਡੀ ਸੀ ਉਹਨਾਂ ਨੇ ਖੜਿਆ ਉਹਨਾਂ ਨੇ ਹਸਪੀਟਲ ਚ ਫਿਰ ਮੌਕੇ ਤੇ ਉਹਨਾਂ ਨੇ ਘਰ ਦੇ ਨੰਬਰ ਤੇ ਫੋਨ ਕੀਤਾ ਘਰ ਦੇ ਨਹੀਂ ਆ ਜੇ ਆਏ ਉਹ ਹੁਣ ਹਸਪੀਟਲ ਚ ਆ ਤੇ ਬਾਈ ਉਹਨਾਂ ਦੀ ਬਚਣ ਦਾ ਚਾਂਸ ਨਹੀਂ ਆ ਉਹਨਾਂ ਨੂੰ ਪਤਾ ਨਹੀਂ ਲੱਗਾ ਉਹ ਮੇਠਾ ਹੋ ਕੇ ਵੇਖਿਆ ਤੇ ਫਿਰ ਕਹਿੰਦੇ ਕਿ ਮੈਂ ਦੱਸਿਆ ਮੈਂ ਕਹਾਂ ਭਾਜੀ ਤੁਸੀਂ ਕਹਿੰਦੇ ਵਿੱਚ ਨਹੀਂ ਕੋਈ ਹੈਗਾ ਮੈਂ ਕਹਾਂ ਭਾਜੀ ਉਹਨਾਂ ਦੀ ਬਾਹ ਲੰਕਣ ਦੀ ਥਾਣੂ ਉਹਨਾਂ ਦੇ ਗੱਡੀ ਚ ਕੋਈ ਜ਼ਰੂਰ ਹੈਗਾ ਵਾ ਜਦੋਂ ਉਹਨਾਂ ਨੇ ਗੱਡੀ ਪਲਟੀ ਸੀ ਫਿਰ ਸਾਰੇ ਜਣੇ ਇੱਥੇ ਇਕੱਠੇ ਹੋਏ 10 15 ਜਣੇ ਉਹਨਾਂ ਨੇ ਗੱਡੀ ਸਿੱਧੀ ਕਰਕੇ ਫਿਰ ਉਹਨਾਂ ਵਿੱਚੋਂ ਕੱਢਿਆ ਬਸ ਇਹ ਕੋਲੋਂ ਐਕਸੀਡੈਂਟ ਕੇਸ ਆਇਆ ਨੇ ਦੋ ਬੱਚੇ ਸੀਗੇ ਇੱਕ 20 ਸਾਲ ਦਾ ਐ ਤੇ ਇੱਕ 22 ਸਾਲ ਦਾ ਤੇ ਆ ਕੋਰੀਡੋਰ ਜੰਕਸ਼ਨ ਤੇ ਐਕਸੀਡੈਂਟ ਹੋਇਆ ਕੋਈ ਸਾਈਡ ਮਾਰ ਗਿਆ ਕਾ ਬੱਚੇ ਕਾਫੀ ਸੀਰੀਅਸ ਸੀਗੇ ਆਪਾਂ ਫਰਸਟ ایڈ ਦੇ ਕੇ ਉਹਨਾਂ ਨੂੰ 108 ਐਂਬੂਲੈਂਸ ਤੇ ਹੀ ਇੱਥੇ ਲਿਆਂਦਾ ਸੀਗਾ ਤੇ 108 ਤੇ ਹੀ ਅੱਗੇ ਆਪਾਂ ਉਹਨਾਂ ਨੂੰ ਸਿਵਲ ਹਸਪੀਟਲ ਗੁਰਦਾਸਪੁਰ ਰੈਫਰ ਕੀਤਾ ਸੀਰੀਅਸ ਹੈਗੇ ਬੱਚੇ